ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰਦੇ ਹੋ, ਕਿਸੇ ਵੀ ਨਾਮ ਦੇ ਨਾਲ ਕਰਦੇ ਹੋ, ਤਾਂ ਫਿਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖਿਆ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਮੇਰੇ ਅੰਗ ਸੰਗ ਨੇ, ਹਰ ਥਾਂ ਤੇ ਮੇਰੇ ਰੱਖਿਆ ਕਰ ਰਹੇ ਨੇ, ਮੇਰੇ ਹਰ ਕੰਮ ਦੇ ਵਿੱਚ ਵਰਤ ਰਹੇ ਨੇ। ਕਿਉਂਕਿ ਜੋ ਮਨੁੱਖ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਆ, ਜਿਨ੍ਹਾਂ ਦਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਹੁੰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਥਾਂ ਤੇ ਲਾਜ ਰੱਖਦੇ ਨੇ, ਉਹਨਾਂ ਦੇ ਹਰ ਕੰਮ ਦੇ ਵਿੱਚ ਵਰਤਦੇ ਨੇ। ਫਿਰ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਚਿੰਤਾ ਨੂੰ ਦੇਖ ਕੇ ਐਵੇਂ ਘਬਰਾਇਆ ਨਾ ਕਰੋ, ਡੋਲਿਆ ਨਾ ਕਰੋ। ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਨਾ ਭਟਕਿਆ ਕਰੋ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਿਆ ਕਰੋ। ਗੁਰੂ ਸਾਹਿਬ ਜੀ ਆਪਣੇ ਪਿਆਰਿਆਂ ਦੀ ਲਾਜ ਇੰਜ ਰੱਖਦੇ ਨੇ, ਇਹ ਸਾਨੂੰ ਗੁਰੂ ਇਤਿਹਾਸ ਦੀ ਇਸ ਸਾਖੀ ਤੋਂ ਪਤਾ ਲੱਗੇਗਾ। ਇਹ ਸਾਖੀ ਹੈ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ। ਕਹਿੰਦੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਬੜਾ ਪਿਆਰਾ ਸਿੱਖ ਹੋਇਆ, ਜੋ ਕਿ ਲਾਹੌਰ ਦੇ ਵਿੱਚ ਦੁਕਾਨਦਾਰੀ ਦਾ ਕੰਮ ਕਰਦਾ ਸੀ। ਕਹਿੰਦੇ ਇਹ ਸਿੱਖ ਦੀ ਲਾਹੌਰ ਵਿੱਚ ਕਰਿਆਨੇ ਦੀ ਦੁਕਾਨ ਸੀ। ਕਹਿੰਦੇ ਬਹੁਤ ਜਲਦੀ ਕਰਿਆਨੇ ਦੀ ਦੁਕਾਨ ਚੱਲਣ ਲੱਗੀ। ਦੂਰੋਂ ਨੇੜਿਓਂ ਗ੍ਰਾਹਕ ਇਹਦੀ ਦੁਕਾਨ ਤੇ ਆਉਣ ਲੱਗੇ, ਕਿਉਂਕਿ ਇਹ ਸਿੱਖ ਆਪਣੇ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਅਨੁਸਾਰ ਚੱਲਦਾ। ਭਾਵ ਕਿ ਇਹਨੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ, ਫਿਰ ਆਪਣੀ ਦੁਕਾਨ ਤੇ ਆਉਣਾ, ਦੁਕਾਨ ਖੋਲ੍ਹਣੀ, ਦੁਕਾਨ ਤੇ ਆ ਕੇ ਵੀ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ, ਫਿਰ ਸੌਦਾ ਵੇਚਣਾ ਅਤੇ ਸਾਰਾ ਦਿਨ ਪੂਰੀ ਇਮਾਨਦਾਰੀ ਦੇ ਨਾਲ ਸੌਦਾ ਵੇਚਣਾ, ਰੇਟ ਵੀ ਜਾਇਜ਼ ਲਾਉਣੇ ਅਤੇ ਸੌਦਾ ਵੀ ਪੂਰਾ ਤੋਲਣਾ। ਕਹਿੰਦੇ ਹੁਣ ਨਾਲ ਦੇ ਦੁਕਾਨਦਾਰ ਉਹਨੂੰ ਦੇਖ ਕੇ ਈਰਖਾ ਕਮਾ ਰਹੇ ਸੀ, ਕਿਉਂਕਿ ਉਹਨਾਂ ਦੇ ਗ੍ਰਾਹਕ ਵੀ ਉਹਦੇ ਕੋਲ ਆ ਰਹੇ ਸੀ। ਇੱਕ ਦਿਨ ਉਹਨਾਂ ਸਾਰਿਆਂ ਦੁਕਾਨਦਾਰਾਂ ਨੇ ਸਲਾਹ ਕੀਤੀ ਬਈ ਆਪਾਂ ਇਸ ਸਿੱਖ ਦੀ ਦੁਕਾਨ ਨੂੰ ਬੰਦ ਕਰਵਾਈਏ। ਕਹਿੰਦੇ ਉਹ ਈਰਖਾ ਵਸ ਪਏ ਦੁਕਾਨਦਾਰਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ, ਕੋਈ ਨਾ ਕੋਈ ਝੂਠਾ ਇਲਜ਼ਾਮ ਇਹਦੇ ਉੱਤੇ ਲਾ ਦਿੰਦੇ ਆ। ਤੇ ਇੱਦਾਂ ਹੀ ਇਕੱਠੇ ਹੋ ਕੇ ਉਹ ਨਵਾਬ ਦੇ ਕੋਲ ਚੱਲ ਗਏ। ਜਾ ਕੇ ਕਿਹਾ ਕਿ ਨਵਾਬ ਜੀ, ਜਿਹੜਾ ਇਹ ਨਵਾਂ ਸਿੱਖ ਆਇਆ ਹੈ, ਭੋਲੇ ਭਾਲੇ ਲੋਕਾਂ ਦੇ ਨਾਲ ਧੋਖਾ ਕਰ ਰਿਹਾ, ਬੇਈਮਾਨ ਕਰ ਰਿਹਾ, ਗ੍ਰਾਹਕਾਂ ਨੂੰ ਸੌਦਾ ਘੱਟ ਤੋਲ ਕੇ ਦਿੰਦਾ ਹੈ। ਨਵਾਬ ਨੇ ਜਦੋਂ ਉਹ ਪੁਰਾਣੇ ਦੁਕਾਨਦਾਰਾਂ ਦੇ ਮੂੰਹੋਂ ਇਹ ਨਵੇਂ ਦੁਕਾਨਦਾਰ ਦੀ ਸ਼ਿਕਾਇਤ ਸੁਣੀ, ਮਨ ਦੇ ਵਿੱਚ ਸੋਚਿਆ ਬਈ ਇਹ ਦੁਕਾਨਦਾਰ ਕਿੰਨੇ ਪੁਰਾਣੇ ਨੇ, ਕਿੰਨੇ ਚਿਰ ਤੇ ਟੈਕਸ ਭਰਦੇ ਨੇ, ਤਾਂ ਇਹਨਾਂ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਨਵਾਬ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਵੀ ਇੱਕ ਦੋ ਦਿਨ ਦੇ ਵਿੱਚ ਉਹਦੀ ਦੁਕਾਨ ਦੀ ਜਾਂਚ ਪੜਤਾਲ ਕੀਤੀ ਜਾਵੇਗੀ। ਜੇਕਰ ਉਹ ਦੋਸ਼ੀ ਪਾਇਆ ਤਾਂ ਉਹਨੂੰ ਉਹਦੀ ਦੁਕਾਨ ਸੀਲ ਕਰਕੇ ਉਹਨੂੰ ਇੱਥੋਂ ਬਾਹਰ ਕੱਢ ਦਿੱਤਾ ਜਾਵੇਗਾ। ਕਹਿੰਦੇ ਉਹ ਦੁਕਾਨਦਾਰ ਬੜੇ ਖੁਸ਼ ਹੋਏ। ਹੁਣ ਉਹ ਸਿੱਖ ਨੂੰ ਪਤਾ ਨਹੀਂ ਸੀ ਕਿ ਇੱਕ ਦੋ ਦਿਨ ਦੇ ਵਿੱਚ ਉਹਦੀ ਦੁਕਾਨ ਦੀ ਜਾਂਚ ਪੜਤਾਲ ਹੋਣੀ ਹੈ। ਕਹਿੰਦੇ ਇਹਨਾਂ ਨੇ ਉਹ ਸਿੱਖ ਦੁਕਾਨਦਾਰ ਦੇ ਵੱਟੇ ਬਦਲ ਦਿੱਤੇ। ਇੱਧਰ ਸਿੱਖ ਨੂੰ ਕੋਈ ਪਤਾ ਨਹੀਂ ਆ ਕਿ ਮੇਰੇ ਨਾਲ ਕੀ ਹੋਣ ਵਾਲਾ ਹੈ। ਕਹਿੰਦੇ ਦੋ ਦਿਨ ਬਾਅਦ ਨਵਾਬ ਦੇ ਭੇਜੇ ਹੋਏ ਅਧਿਕਾਰੀ ਉਹ ਸਿੱਖ ਦੀ ਦੁਕਾਨ ਦੇ ਵਿੱਚ ਆ ਵੜੇ ਤੇ ਉਹ ਸਿੱਖ ਨੂੰ ਕਿਹਾ, ਤੇਰੇ ਖਿਲਾਫ ਸ਼ਿਕਾਇਤ ਮਿਲੀ ਆ ਕਿ ਤੂੰ ਗ੍ਰਾਹਕਾਂ ਨੂੰ ਸੌਦਾ ਘੱਟ ਤੋਲਦਾ ਹੈ, ਵੱਟਿਆਂ ਦੇ ਵਿੱਚ ਫਰਕ ਆ, ਇਸ ਕਰਕੇ ਅਸੀਂ ਤੇਰੀ ਦੁਕਾਨ ਦੀ ਜਾਂਚ ਪੜਤਾਲ ਕਰਨੀ ਆ। ਜੇਕਰ ਤੂੰ ਦੋਸ਼ੀ ਪਾਇਆ ਗਿਆ ਤਾਂ ਤੇਰੀ ਦੁਕਾਨ ਅੱਜ ਹੀ ਸੀਲ ਕਰ ਦਿੱਤੀ ਜਾਵੇਗੀ। ਕਹਿੰਦੇ ਇਹ ਸਿੱਖ ਗੱਲ ਸਮਝ ਗਿਆ ਸੀ ਕਿ ਕੋਈ ਨਾ ਕੋਈ ਮੇਰੇ ਨਾਲ ਈਰਖਾ ਕਮਾ ਰਿਹਾ ਹੈ। ਕਹਿੰਦੇ ਸਿੱਖ ਨੇ ਉਹਨਾਂ ਅਧਿਕਾਰੀਆਂ ਨੂੰ ਕਿਹਾ, ਭਾਈ ਤੁਸੀਂ ਆਪਣਾ ਕੰਮ ਕਰੋ ਅਤੇ ਮੈਂ ਆਪਣਾ ਕੰਮ ਕਰਦਾ ਹਾਂ। ਕਹਿੰਦੇ ਇਹ ਕਹਿ ਕੇ ਉਸ ਨੇ ਆਪਣੇ ਦੁਕਾਨ ਦੇ ਇੱਕ ਕੋਨੇ ਦੇ ਵਿੱਚ ਜਾ ਬੈਠ ਕੇ ਗੁਰੂ ਚਰਨਾਂ ਦੇ ਵਿੱਚ ਅਰਜ਼ੀ ਲਾ ਦਿੱਤੀ, ਸਤਿਗੁਰੂ ਸੱਚੇ ਪਾਤਸ਼ਾਹ, ਤੁਹਾਡੇ ਸਿੱਖ ਦੇ ਉੱਤੇ ਬਿਪਤਾ ਦੀ ਘੜੀ ਆ ਗਈ ਹੈ। ਹੁਣ ਤੁਸੀਂ ਹੀ ਮੈਨੂੰ ਇਸ ਸੰਕਟ ਦੀ ਘੜੀ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ, ਤੁਸੀਂ ਹੀ ਮੇਰੀ ਲਾਜ ਰੱਖ ਸਕਦੇ ਹੋ। ਇਹ ਕਹਿ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਕਹਿੰਦੇ ਉਧਰ ਅੰਤਰਜਾਮੀ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ, ਆਪਣੇ ਉੱਤੇ ਰੱਖੇ ਹੋਏ ਭਰੋਸੇ ਦੀ ਲਾਜ ਰੱਖਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ, ਜਦੋਂ ਉਹਨਾਂ ਦੇ ਪਿਆਰੇ ਦੀ ਪੁਕਾਰ ਇਹਨਾਂ ਤੱਕ ਪਹੁੰਚੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਵੀ ਝੱਟ ਹੀ ਸੁਣਵਾਈ ਕਰ ਦਿੱਤੀ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਵਕਤ ਆਪਣੇ ਬਚਨਾਂ ਦੇ ਨਾਲ ਸਿੱਖ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਕੁਝ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆ ਰਹੀਆਂ ਸਨ, ਕੁਝ ਮਹਿੰਗੀਆਂ ਭੇਟਾਵਾਂ ਭੇਟ ਕਰ ਰਹੀਆਂ, ਕੁਝ ਸੰਗਤ ਮਾਇਆ ਭੇਟ ਕਰਦੀਆਂ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੁਝ ਮਾਇਆ ਦੇ ਸਿੱਕੇ ਚੁੱਕੇ, ਆਪਣੀ ਹਥੇਲੀ ਤੇ ਰੱਖ ਲਏ। ਕਦੇ ਇਸ ਹਥੇਲੀ ਤੇ ਰੱਖਦੇ ਨੇ, ਕਦੇ ਉਸ ਹਥੇਲੀ ਤੇ ਰੱਖਦੇ ਨੇ। ਕਹਿੰਦੇ ਸਿੱਖ ਸੰਗਤ ਬੜੀ ਹੈਰਾਨ ਹੋ ਰਹੀਆਂ ਵੀ ਅੱਜ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਦੇ ਵੀ ਮਾਇਆ ਵੱਲ ਤੱਕਦੇ ਨਹੀਂ ਅਤੇ ਅੱਜ ਇਹ ਸਿੱਕਿਆਂ ਨੂੰ ਛੱਡ ਹੀ ਨਹੀਂ ਰਹੇ। ਪਰ ਉਹਨਾਂ ਸੰਗਤਾਂ ਨੂੰ ਨਹੀਂ ਸੀ ਪਤਾ ਕਿ ਇਹ ਤਾਂ ਆਪਣੇ ਪਿਆਰੇ ਦੇ ਵੱਟੇ ਪੂਰੇ ਕਰ ਰਹੇ ਨੇ।
ਕਹਿੰਦੇ ਇੱਧਰ ਅਧਿਕਾਰੀ ਬੜੀ ਗੰਭੀਰਤਾ ਦੇ ਨਾਲ ਵੱਟਿਆਂ ਦੀ ਜਾਂਚ ਪੜਤਾਲ ਕਰ ਰਹੇ ਨੇ, ਪਰ ਕਿਸੇ ਵੀ ਵੱਟੇ ਦੇ ਵਿੱਚ ਕੋਈ ਖੋਟ ਨਾ ਆਈ। ਕਹਿੰਦੇ ਉਹਨਾਂ ਅਧਿਕਾਰੀਆਂ ਨੇ ਕਿਹਾ, ਭਾਈ ਤੇਰੇ ਖਿਲਾਫ ਜੋ ਵੀ ਸ਼ਿਕਾਇਤ ਸਾਨੂੰ ਮਿਲੀ ਸੀ ਉਹ ਗਲਤ ਆ, ਕਿਸੇ ਨੇ ਗਲਤ ਸ਼ਿਕਾਇਤ ਤੇਰੇ ਖਿਲਾਫ ਕੀਤੀ ਹੈ, ਤੇਰੇ ਵੱਟੇ ਪੂਰੇ ਆ। ਕਹਿੰਦੇ ਇਹ ਗੱਲ ਸੁਣ ਕੇ ਉਹ ਸਿੱਖ ਨੇ ਮੇਰੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕੀਤਾ, ਕਿਉਂਕਿ ਉਹ ਸਿੱਖ ਨੂੰ ਤਾਂ ਪਤਾ ਸੀ ਕਿ ਇਹ ਵੱਟਿਆਂ ਦੀ ਖੋਟ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੂਰੀ ਕੀਤੀ ਆ। ਕਿਉਂਕਿ ਜਿਸ ਸਿੱਖ ਦੇ ਮਨ ਦੇ ਵਿੱਚ ਖੋਟ ਨਹੀਂ ਨਾ, ਫਿਰ ਉਸ ਸਿੱਖ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਭਾਵੇਂ ਲੱਖਾਂ ਹੱਥ ਆ ਜਾਣ, ਸਤਿਗੁਰ ਸੱਚੇ ਪਾਤਸ਼ਾਹ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਇਸ ਲਈ ਸਾਧ ਸੰਗਤ ਜੀ, ਸਾਨੂੰ ਰੋਜ਼ ਨਿਤਨੇਮ ਕਰਨਾ ਚਾਹੀਦਾ ਹੈ, ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਨਾ ਚਾਹੀਦਾ ਹੈ। ਕਿਸੇ ਪ੍ਰਕਾਰ ਦੀ ਕੋਈ ਗਲਤੀ ਭੁੱਲ ਹੋ ਗਈ ਹੋਵੇ ਤਾਂ ਵਾਹਿਗੁਰੂ ਜੀ ਸੰਗਤ ਜੀ ਤੁਸੀਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।